ਪਿਆਰੇ ਦਰਸ਼ਕੋ, ਜਿਹੜੀ ਕਾਂਗਰਸ ਪਾਰਟੀ ਹੈ, ਵੈਸੇ ਤਾਂ ਸਾਰੇ ਦੇਸ਼ 'ਚ ਹੀ ਇਹਨਾਂ ਦਾ ਇਹੀ ਹਾਲ ਹੈ, ਨੈਸ਼ਨਲ ਲੈਵਲ ਤੇ ਵੀ ਇਹੀ ਹਾਲ। ਜਿਹੜੀ ਭਾਰਤੀ ਜਨਤਾ ਪਾਰਟੀ ਦੇ ਮੁਕਾਬਲੇ ਜਿਹੜੀ ਕਾਂਗਰਸ ਪਾਰਟੀ ਦੀ ਅੰਦਰੂਨੀ ਫੁੱਟ ਹੈ, ਹਰ ਘਰ 'ਚ ਜਿਵੇਂ ਕਹਿ ਦਿੰਦੇ ਨੇ ਜੀ ਇਹ ਮਾੜੇ ਮੋਟੇ ਭਾਂਡੇ ਹੁੰਦੇ ਨੇ, ਖੜਕਦੇ ਨੇ, ਇਹਨਾਂ ਦੇ ਭਾਂਡੇ ਥੋੜ੍ਹੇ ਜ਼ਿਆਦਾ ਖੜਕਦੇ ਨਜ਼ਰ ਆਉਂਦੇ ਨੇ, ਬਾਹਰ ਸੁਣਾਈ ਦਿੰਦੇ ਨੇ। ਤੇ ਹੁਣ ਪੰਜਾਬ 'ਚ ਵੀ ਆਸ ਤਾਂ ਇਹਨਾਂ ਨੂੰ ਇਹ ਹੈ ਕਿ ਇੱਕ ਆਮ ਆਦਮੀ ਪਾਰਟੀ ਦਾ ਗ੍ਰਾਫ ਪਹਿਲਾਂ ਵਰਗਾ ਨਹੀਂ, ਥੱਲੇ ਹੈ ਤੇ ਅਸੀਂ ਸਰਕਾਰ ਬਣਾ ਲਾਂਗੇ। 7 ਬੰਦੇ ਜਿੱਤਣ ਤੋਂ ਬਾਅਦ ਜਦੋਂ ਐਮਪੀ ਜਿੱਤੇ ਨੇ, ਉਸ ਤੋਂ ਬਾਅਦ ਤਾਂ ਇਹਨਾਂ ਨੂੰ ਇਹੀ ਲੱਗਦਾ ਹੈ। ਲੇਕਿਨ ਫਿਰ ਜਦੋਂ ਸਰਕਾਰ ਬਣਦੀ ਹੈ, ਮੁੱਖ ਮੰਤਰੀ ਕੌਣ ਬਣੂਗਾ, ਇਹਦਾ ਰੌਲਾ ਚੱਲ ਰਿਹਾ ਹੈ। ਮੁੱਖ ਮੰਤਰੀ ਚਰਨਜੀਤ ਚੰਨੀ ਹੋਊਗਾ, ਪ੍ਰਤਾਪ ਸਿੰਘ ਬਾਜਵਾ ਹੋਊਗਾ, ਪ੍ਰਧਾਨ ਸਾਹਿਬ ਰਾਜਾ ਵੜਿੰਗ ਹੋਣਗੇ, ਕੌਣ ਹੋਊਗਾ, ਸੁਖਜਿੰਦਰ ਸਿੰਘ ਰੰਧਾਵਾ। ਤੇ ਇਹ ਬਹੁਤ ਸਾਰੇ ਜਿਹੜੇ ਮਨ ਦੇ ਵਿੱਚ ਇੱਛਾ ਪਾਲੀ ਬੈਠੇ ਨੇ ਕਿ ਮੁੱਖ ਮੰਤਰੀ ਮੈਂ ਹੋਵਾਂ, ਸਾਡੀ ਬਣੇ ਸਰਕਾਰ। ਤੇ ਹੁਣ ਉਹ ਜਿਹੜੇ ਇਸ਼ੂ ਨੂੰ ਲੈ ਕੇ ਮਨਰੇਗਾ ਬਚਾਓ ਦੀ ਜਿਹੜੀ ਰੈਲੀਆਂ ਕਰ ਰਹੇ ਨੇ, ਇਹ ਰੈਲੀ ਦੇ ਵਿੱਚ ਮਜ਼ਦੂਰਾਂ ਨੂੰ ਉਹ ਨਾਲ ਲਾ ਲੈਣਗੇ। ਤਰੀਕੇ ਵੀ ਠੀਕ ਨੇ। ਹੁਣ ਪਿੱਛੇ ਜਿਹੇ ਮਨਰੇਗਾ ਬੀਬੀਆਂ ਦੇ ਰੋਟੀਆਂ ਖਾ ਰਹੇ ਸੀ ਜਦੋਂ, ਉਹਨਾਂ ਨੂੰ ਜਿਵੇਂ ਕਹਿ ਰਹੇ ਸੀ ਕਿ ਤੁਸੀਂ ਐ ਨਾ ਕਰਿਓ, ਹੁਣ ਨਾ ਝਾੜੇ ਸਾਡੀ ਢੂਹੀ ਤੇ ਮਾਰਿਓ, ਹੁਣ ਝਾੜੂ ਵਾਲਾ ਨੂੰ ਨਹੀਂ ਆਪਾਂ ਅਸੀਂ ਬਚਾਵਾਂਗੇ ਮਨਰੇਗਾ, ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਉਹ ਲੋਕਾਂ ਨੂੰ ਨਾਲ ਲਾ ਰਹੇ ਨੇ। ਰਿਸਪਾਂਸ ਵੀ ਮਿਲ ਰਿਹਾ ਹੈ, ਕਿਉਂਕਿ ਮਜ਼ਦੂਰਾਂ ਨੂੰ ਇਹ ਗੱਲ ਸਮਝ ਆ ਗਈ ਕਿ ਸਾਡਾ ਜੇ ਜਿੰਨਾ ਕੁ ਸਾਨੂੰ ਰੁਜ਼ਗਾਰ ਮਿਲਦਾ ਸੀ ਉਹ ਜਾ ਰਿਹਾ ਹੈ। ਹਾਲਾਂਕਿ ਭਾਰਤੀ ਜਨਤਾ ਪਾਰਟੀ ਉਹਦਾ ਜਿਹੜਾ ਹੈ ਜਾਗਰੂਕ ਕਰਨ ਲੱਗੀ ਹੋਈ ਹੈ, ਪਰ ਇਹ ਗਰੰਟੀ ਖਤਮ ਹੋਣ ਵਾਲੀ ਗੱਲ ਤਾਂ ਹੈ। ਜਿਹੜੀ ਮਨਰੇਗਾ ਦੇ ਨਾਂ ਤੇ ਮਜ਼ਦੂਰਾਂ ਨੂੰ ਸੰਗਠਿਤ ਕਰਨਾ, ਉਹਨਾਂ ਨੂੰ ਜਾਗਰੂਕ ਕਰਨਾ, ਉਹਨਾਂ ਨੂੰ ਕਾਂਗਰਸ ਦੀ ਸਪੋਰਟ 'ਚ ਲੈ ਕੇ ਆਉਣ ਲਈ ਇਹ ਲੱਗੇ ਹੋਏ। ਇਹ ਤਾਂ ਹੈ ਇੱਕ ਪੱਖ, ਔਰ ਇਹ ਤੇ ਮਿਹਨਤ ਵੀ ਕਰ ਰਹੇ ਨੇ, ਥਾਂ ਥਾਂ ਜਾ ਰਹੇ ਨੇ। ਲੇਕਿਨ ਦੂਜਾ ਪੱਖ ਇਹ ਹੈ ਜਿਹੜੀ ਪ੍ਰੈਸ ਬਾਰ-ਬਾਰ ਪੁੱਛਦੀ ਹੈ ਕਿ ਜੀ ਫਿਰ ਮੁੱਖ ਮੰਤਰੀ ਦਾ ਚਿਹਰਾ ਕਿਹੜਾ ਹੋਊ। ਕੱਲ੍ਹ ਫਿਰ ਭੂਪੇਸ਼ ਬਘੇਲ, ਸਾਬਕਾ ਮੁੱਖ ਮੰਤਰੀ ਛੱਤੀਸਗੜ੍ਹ ਦੇ, ਇੰਚਾਰਜ ਨੇ ਪੰਜਾਬ ਦੇ, ਕੱਲ੍ਹ ਉਹਨਾਂ ਨੇ ਕਹਿ ਹੀ ਦਿੱਤਾ, ਕਹਿੰਦੇ ਜੀ ਕੋਈ ਨਹੀਂ ਹੋਊ, ਸਾਡਾ ਤਾਂ ਚਿਹਰਾ ਹੀ ਰਾਹੁਲ ਗਾਂਧੀ ਹੈ ਜਾਂ ਮੱਲਿਕ ਅਰਜੁਨ ਖੜਗੇ ਹੈ, ਅਸੀਂ ਤਾਂ ਸਮੂਹਕ ਤੌਰ ਤੇ ਲੜਾਈ ਲੜਾਂਗੇ, ਬਾਅਦ ਚ ਡਿਸਾਈਡ ਕਰਾਂਗੇ। ਤੇ ਬਾਅਦ ਚ ਤਾਂ ਹਾਲ ਇਹ ਹੋ ਜਾਂਦਾ ਹੈ ਕਿ ਹਰਿਆਣਾ ਚ ਜਿੱਦੇ ਜਿੱਦੇ ਜਦੋਂ ਹਾਰੇ ਤੇ ਇਹਨਾਂ ਕੋਲੋਂ ਤਾਂ ਉੱਥੋਂ ਜਿਹੜਾ ਲੀਡਰ ਆਫ ਆਪੋਜੀਸ਼ਨ ਨਹੀਂ ਬਣਿਆ ਜਿਹੜਾ ਹੈ, ਇੰਨੀ ਲੜਾਈ ਹੁੱਡਾ ਸਾਹਿਬ ਤੇ ਕੁਮਾਰੀ ਸ਼ੈਲਜਾ 'ਚ ਸਾਰਿਆਂ ਨੇ ਦੇਖੀ। ਔਰ ਇੱਥੇ ਉਹ ਕਹਿੰਦੇ ਜੀ ਨਹੀਂ, ਅਸੀਂ ਕੋਈ ਚਿਹਰਾ ਨਹੀਂ ਸਾਡਾ ਮੁੱਖ ਮੰਤਰੀ ਦਾ, ਅਸੀਂ ਤਾਂ ਇੱਕ ਵਾਰੀ ਚਿਹਰਾ ਐਲਾਨ ਕੀਤਾ ਸੀ ਕੈਪਟਨ ਅਮਰਿੰਦਰ ਸਿੰਘ ਨੂੰ, ਉਸ ਤੋਂ ਬਾਅਦ ਅਸੀਂ ਕੋਈ ਚਿਹਰਾ ਨਹੀਂ ਕੀਤਾ, ਇਹੀ ਅਸੀਂ ਲੜਦੇ ਹਾਂ, ਬਾਅਦ ਚ ਆਪਾਂ ਡਿਸਾਈਡ ਕਰਦੇ ਹਾਂ ਕਿ ਕਿਹਨੇ ਬਣਨਾ ਹੈ। ਇਹ ਗੱਲ ਉਹਨਾਂ ਨੇ ਕਹੀ। ਤਾਂ ਕੋਈ ਗੱਲ ਬਾਕੀ ਵੀ ਸਾਰੇ ਉੱਥੇ ਸੀ ਜਿਨ੍ਹਾਂ ਦੇ ਸਾਹਮਣੇ ਗੱਲ ਕਰ ਰਹੇ ਸੀ। ਪ੍ਰਤਾਪ ਸਿੰਘ ਬਾਜਵਾ, ਜਿਨ੍ਹਾਂ ਨੇ ਜਿਹੜਾ ਹੈ ਕੱਲ੍ਹ ਤਾਂ ਉਹ ਲਾਈਵ ਟੈਲੀਕਾਸਟ ਦੇ ਖਿਲਾਫ ਵੀ ਕਹਿੰਦੇ ਸ਼ਰਤ ਗਲਤ ਰੱਖੀ ਹੈ। ਹਾਲਾਂਕਿ ਜਦੋਂ 15 ਜਨਵਰੀ ਨੂੰ ਜਾਣਾ ਹੈ, ਲੋਕ ਵੀ ਇਹ ਸਮਝਦੇ ਨੇ ਕਿ ਜੀ ਲਾਈਵ ਟੈਲੀਕਾਸਟ ਹੋ ਜੇ ਤਾਂ ਪਤਾ ਲੱਗੂਗਾ ਵੀ ਕੀ ਗੱਲਬਾਤ ਹੋ ਰਹੀ ਹੈ। ਲੇਕਿਨ ਬਾਜਵਾ ਸਾਹਿਬ ਕਹਿੰਦੇ ਜੀ ਇਹ ਸ਼ਰਤ ਨਹੀਂ ਰੱਖਣੀ ਚਾਹੀਦੀ ਸੀ। ਖੈਰ, ਤੇ ਉਹ ਚਲੋ ਹਰ ਇੱਕ ਬੰਦੇ ਦਾ ਆਪਣਾ ਸਟਾਈਲ ਹੁੰਦਾ। ਕੱਲ੍ਹ ਜਦੋਂ ਉਹਨਾਂ ਦੀ ਇੱਕ ਇੰਟਰਵਿਊ ਹੋ ਰਹੀ ਸੀ, ਜਦੋਂ ਵੀ ਕੋਈ ਤਿੱਖਾ ਸਵਾਲ ਹੁੰਦਾ ਸੀ ਵੀ ਕਿਉਂ ਹਾਰੇ ਤੁਸੀਂ ਤਰਨ ਤਾਰਨ, ਤੁਹਾਡੀ ਜ਼ਮਾਨਤ ਕਿਉਂ ਵਾਪਸ ਹੋਈ, ਕੋਈ ਜਵਾਬ ਨਹੀਂ ਦਿੱਤਾ। ਹਾਂਜੀ, ਉਹ ਇਸ ਤਰ੍ਹਾਂ ਜਿਹੜੇ ਜਵਾਬਾਂ ਤੋਂ ਜਿੱਥੇ ਤੁਹਾਨੂੰ ਫਾਇਦਾ ਹੁੰਦਾ ਉੱਥੇ ਜਵਾਬ ਦਿਓ, ਅਦਰਵਾਈਜ਼ ਜਵਾਬਾਂ ਤੋਂ ਭੱਜ ਲਓ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਕੋਈ ਨਾ ਕੋਈ ਜਵਾਬ ਤੁਹਾਡੇ ਕੋਲ ਪੱਤਰਕਾਰਾਂ ਦੇ ਜਵਾਬ ਦਾ ਹੋਣਾ ਚਾਹੀਦਾ। ਖੈਰ, ਰਾਜਾ ਵੜਿੰਗ ਉਹ ਕਹਿੰਦੇ ਜੀ ਅਸੀਂ ਬਠਿੰਡੇ 'ਚ ਸੀ, ਨਿਗਮ ਦੀ ਗੱਲ ਕਰ ਰਹੇ ਸੀ, ਕਹਿੰਦੇ ਸੀ ਬਿਲਕੁਲ ਕੋਈ ਵੀ ਦਲ ਬਦਲ ਨੂੰ ਟਿਕਟ ਨਹੀਂ ਦੇਣੀ। ਚਲੋ ਇਹ ਗੱਲਾਂ, ਝਾੜੂ ਅਸੀਂ ਖਿਲਾਰ ਦੇਣਾ ਹੈ, ਇਸ ਤਰ੍ਹਾਂ ਦੀਆਂ ਗੱਲਾਂ। ਉਦੋਂ ਪਹਿਲਾਂ ਬਾਘਾ ਪੁਰਾਣਾ ਵੀ ਜਿੱਥੇ ਮਨਰੇਗਾ ਬਚਾਓ ਜਿਹੜੀ ਹੋਈ ਹੈ ਰੈਲੀ, ਤੇ ਉਸ ਥਾਂ ਥਾਂ ਤੇ ਹੋ ਰਹੀ ਹੈ, ਉੱਥੇ ਵੀ ਇਹ ਸਾਰੇ ਬੋਲੇ ਤੇ ਇਹਨਾਂ ਨੇ ਕਿਹਾ ਕਿ ਮਨਰੇਗਾ ਤਾਂ ਅਸੀਂ ਜਿਹੜਾ ਹੈ ਬਚਾਉਣਾ ਹੀ ਬਚਾਉਣਾ ਹੈ, ਅਸੀਂ ਮਜ਼ਦੂਰਾਂ ਦੇ। ਦੇਖੋ ਇਹ ਤਾਂ ਨਹੀਂ ਪਤਾ ਕਿ ਓਡੇ ਵੱਡੇ ਪੱਧਰ ਤੇ ਚਲਾ ਲੈਣਗੇ, ਲੇਕਿਨ ਲੱਗੇ ਹੋਏ ਨੇ। ਪਰ ਦੂਜੇ ਪਾਸੇ ਜਿਹੜੀ ਗੱਲ ਮੈਂ ਦੱਸਣੀ ਚਾਹੁੰਦਾ ਕਿ ਰਾਜਾ ਵੜਿੰਗ ਪਹਿਲਾਂ ਤਾਂ ਤਰਨ ਤਾਰਨ 'ਚ ਕਈ ਐਸੇ ਬਿਆਨ ਦਿੱਤੇ, ਪਹਿਲੇ ਤੋਂ ਬਿਆਨ ਤੋਂ ਜੇ ਚੱਕ ਲਈਏ, ਖਾਲਿਸਤਾਨ ਦੀ ਜਿਹੜੀ ਗੱਲ ਉਹਨਾਂ ਨੇ ਉੱਥੇ ਕੀਤੀ ਸੀ, ਲੋੜ ਨਹੀਂ ਸੀ ਜਿਹੜੀ ਇਹ ਗੱਲਾਂ ਦੀ, ਨਾ ਹੀ ਬੂਟਾ ਸਿੰਘ ਬਾਰੇ ਗੱਲ ਕਰਨ ਦੀ ਲੋੜ ਸੀ। ਤੇ ਇਸੇ ਤਰ੍ਹਾਂ ਹੁਣ ਕੱਲ੍ਹ ਦੋ ਗੱਲਾਂ ਫੇਰ ਉਹਨਾਂ ਦੀਆਂ ਮੀਡੀਆ 'ਚ ਘੁੰਮਣੀਆਂ ਸ਼ੁਰੂ ਹੋ ਗਈਆਂ। ਪਹਿਲੀ ਤਾਂ ਇਹੀ, ਜਦੋਂ ਹਾਲਾਂਕਿ ਲੌਜਿਕ ਉੱਥੇ ਵੀ ਠੀਕ ਸੀ, ਲੌਜਿਕ ਇੱਥੇ ਵੀ ਠੀਕ ਸੀ, ਤੇ ਇੱਥੇ ਚਲੋ ਕਹਿ ਰਹੇ ਨੇ ਕਿ ਬੀਬੀਓ ਭੈਣੋ, ਤੁਸੀਂ ਜੇ ਉਹਨੇ ਅਖੀਰਲੇ ਸਾਲ 1000 ਰੁਪਇਆ ਦੇ ਵੀ ਦਿੱਤਾ ਭਗਵੰਤ ਮਾਨ ਨੇ, ਤਾਂ ਤੁਸੀਂ ਵੋਟ ਨਹੀਂ ਪਾਉਣੀ, ਤੁਸੀਂ ਜਿਹੜਾ ਹੈ ਪਿਛਲੇ 4-5 ਸਾਲ ਦਾ ਪੈਸਾ ਲੈਣਾ ਹੈ, ਫਿਰ ਵੋਟ ਜਿਹੜੀ ਆ ਪਾਉਣੀ ਹੈ, ਤੇ ਤੁਸੀਂ ਉਹਨਾਂ ਨੂੰ ਕਹਿਣਾ ਹੈ, 12 ਪਾ ਜਾ। ਉਹ ਫਿਰ ਕਈ ਵਾਰੀ ਸਟੇਜ ਤੇ ਬੰਦਾ ਭੁੱਲ ਜਾਂਦਾ ਹੈ। ਤੇ ਜੋ ਵੀ ਹੈ, ਫਿਰ ਉਹਨਾਂ ਨੂੰ ਆਲੇ ਦੁਆਲੇ ਵਾਲੇ ਹੈਲਪ ਨਹੀਂ ਕਰਦੇ, ਕਈ ਵਾਰੀ ਹੈਲਪ ਕਰ ਦਿੰਦੇ ਨੇ ਜੀ 60 ਕਹਿ ਦਿਓ, ਕਿਸੇ ਨੇ ਨਹੀਂ ਕੀਤੀ। ਤੇ ਹੁਣ ਇਹ ਇਹਨਾਂ ਨੂੰ ਇਹ ਕਹਿੰਦੇ 12 ਪੰਜ 48, 48,000 ਮੰਗਿਓ। ਹੁਣ 60 ਦੀ ਬਜਾਏ 48 ਕਹਿਤਾ, ਲੋਕਾਂ ਨੂੰ ਦੇਤਾ ਮੌਕਾ। ਤੇ ਭਾਰਤੀ ਜਨਤਾ ਪਾਰਟੀ ਦਾ ਬੁਲੇਰੇ ਨੂੰ ਸੁਣ ਰਿਹਾ ਸੀ ਮੈਂ, ਬਲੀਏਵਾਲ ਨੂੰ, ਪ੍ਰਿਤਪਾਲ ਸਿੰਘ ਨੂੰ, ਉਹ ਕਹਿੰਦਾ ਜੀ ਜਿਹੜੇ ਸਾਡੇ ਮੈਥ ਦੇ ਵਿਗਿਆਨੀ ਨੇ, ਹਿਸਾਬ ਵਾਲੇ ਨੇ, ਉਹ ਤਾਂ ਵਿਚਾਰੇ ਕਨਫਿਊਜ਼ ਹੋਏ ਫਿਰਦੇ ਨੇ, ਉਹ ਤਾਂ ਪੁੱਛਦੇ ਫਿਰਦੇ ਨੇ ਵੀ ਆਹ ਫਾਰਮੂਲਾ ਕਿਹੜਾ ਹੈਗਾ, ਅਸੀਂ ਤਾਂ ਬਹੁਤ ਕੋਸ਼ਿਸ਼ ਕਰ ਲਈ ਤੇ 12 ਪੰਜ 48 ਬਣਦੇ ਹੀ ਨਹੀਂ ਕਿਸੇ ਤਰੀਕੇ ਨਾਲ, ਸਾਡੀ ਮੁਲਾਕਾਤ ਤੈਅ ਕਰਾਓ, ਅਸੀਂ ਪੁੱਛੀਏ। ਯਾਨੀ ਇਸ ਤਰ੍ਹਾਂ ਦੇ ਵਿਅੰਗ ਉਹਨਾਂ ਨੂੰ ਸਹਿਣੇ ਪੈ ਰਹੇ ਨੇ। ਤੇ ਦੂਜਾ ਵਿਅੰਗ ਉਹਨਾਂ ਨੇ ਆਪ ਹੀ ਮੌਕਾ ਦਿੱਤਾ ਭਗਵੰਤ ਮਾਨ ਨੂੰ, ਤੇ ਫਿਰ ਭਗਵੰਤ ਮਾਨ ਤਾਂ ਇਹੋ ਜਿਹੇ ਮੌਕੇ ਭਾਲਦਾ। ਤੇ ਉਹ ਕਹਿੰਦੇ ਜੀ ਮੈਂ ਤਾਂ ਗਾਹਕ ਨਹੀਂ ਹਾਂ ਮੁੱਖ ਮੰਤਰੀ ਦਾ, ਸਾਡੇ 'ਚ ਕੋਈ ਵੀ ਗਾਹਕ ਨਹੀਂ ਹੈ। ਯਾਨੀ ਇਹ ਗਾਹਕ ਜਿਹੜਾ ਸ਼ਬਦ ਹੈ, ਮੈਂ ਵੀ ਸਮਝਦਾ ਕਿ ਇਹ ਸ਼ਬਦ ਸਹੀ ਚੋਣ ਨਹੀਂ ਹੋਈ। ਮੁੱਖ ਮੰਤਰੀ ਦਾ ਉਮੀਦਵਾਰ ਕਹਿ ਦਿੰਦੇ, ਤੇ ਹੁਣ ਇਸ ਗੱਲ ਨੂੰ ਗਾਹਕ ਨਾਲ ਜੋੜ ਕੇ ਤੇ ਫਿਰ ਪੈਸਾ ਆ ਗਿਆ। ਫਿਰ ਨਵਜੋਤ ਕੌਰ ਸਿੱਧੂ ਆ ਗਈ ਕਿ ਇੱਥੇ ਵਿਕਦਾ ਹੈ 500 ਕਰੋੜ, 500 ਕਰੋੜ ਦਾ ਮੈਂ ਤਾਂ ਗਾਹਕ ਨਹੀਂ ਹੈ, ਇਹ ਹੈ। ਤੇ ਫਿਰ ਇਹੋ ਜਿਹਾ ਮੌਕਾ ਕੌਣ ਛੱਡਦਾ ਜੀ? ਭਗਵੰਤ ਮਾਨ ਨੇ ਕੱਲ੍ਹ ਘੇਰ ਲਿਆ। ਫਿਰ ਕਹਿੰਦੇ ਜੀ ਇਹ ਤਾਂ ਉਹ ਨੇ, ਫਿਰ ਭਗਵੰਤ ਮਾਨ ਉਦੋਂ ਅੱਗੇ ਵੱਧ ਜਾਂਦਾ, ਹਾਲਾਂਕਿ ਉਹ ਕੋਈ ਵਧੀਆ ਗੱਲ ਨਹੀਂ ਹੈ। ਤੇ ਪਰ ਭਗਵੰਤ ਮਾਨ ਭਗਵੰਤ ਮਾਨ ਹੈ। ਉਹ ਕਹਿੰਦਾ ਜੀ ਮੈਨੂੰ ਤਾਂ ਕੋਈ ਸਰਕਾਰੀ, ਜਿਸ ਤਰ੍ਹਾਂ ਇਹ ਹਿੱਲ ਗਏ ਤੇ ਮੈਨੂੰ ਤਾਂ ਸਰਕਾਰੀ ਕੋਈ ਪਾਗਲਖਾਨੇ ਖੋਲ੍ਹਣਾ, ਮੇਰਾ ਤਾਂ ਖਰਚ ਵਧਾ ਦੇਣਾ ਇਹਨਾਂ ਨੇ। ਯਾਨੀ ਉਹ ਇੱਕ ਕਦਮ ਅੱਗੇ ਚੱਲ ਕੇ ਡੈਰੋਗੇਟਰੀ ਜਿਹਨੂੰ ਕਹਿੰਦੇ ਆ, ਉਹ ਕੰਮ ਸ਼ੁਰੂ ਕਰ ਦਿੰਦੇ ਨੇ। ਤੋ ਇਹ ਚੱਲ ਰਿਹਾ ਹੈ ਇਹਨਾਂ ਦੇ ਮਨਰੇਗਾ ਬਚਾਓ ਤੋਂ ਬਾਅਦ ਇਸ ਤਰ੍ਹਾਂ ਦੇ ਮੌਕੇ ਦਿੱਤੇ ਜਾ ਰਹੇ ਨੇ। ਲੇਕਿਨ ਇੱਕ ਪਾਸੇ ਮਨਰੇਗਾ ਬਚਾਓ ਹੈ, ਦੂਜੇ ਪਾਸੇ ਮਨਰੇਗਾ ਤੇ ਨਿਸ਼ਾਨੇ ਨੇ ਭਾਰਤੀ ਜਨਤਾ ਪਾਰਟੀ ਲਾ ਰਹੀ, ਤੇ ਉਹ ਕਰ ਰਹੀ ਹੈ ਜਿਹੜੀ ਵਕਾਲਤ ਜੀ ਰਾਮ ਜੀ ਦੀ। ਇਹੀ ਸਿਆਸਤ ਹੈ, ਇਹੀ ਲੋਕਤੰਤਰ ਹੈ। ਉਹ ਕਹਿੰਦੇ ਵੀ 10,000 ਭ੍ਰਿਸ਼ਟਾਚਾਰ ਦੇ ਮਾਮਲੇ ਨੇ, ਇਹਨਾਂ 'ਚ ਕੋਈ ਕਾਰਵਾਈ ਨਹੀਂ ਹੋਈ ਮਨਰੇਗਾ ਦੇ। ਅਸੀਂ ਇਸੇ ਕਰਕੇ ਕਹਿੰਦੇ ਮਨਰੇਗਾ, ਅਸੀਂ ਮਜ਼ਦੂਰਾਂ ਦੇ ਹੱਕ 'ਚ। ਇਹ ਜਿਹੜੀ ਆਮ ਆਦਮੀ ਦੀ ਸਰਕਾਰ ਹੈ, ਇਹ ਤਾਂ 40 ਦਿਹਾੜੀਆਂ ਵੀ ਨਹੀਂ ਦੇ ਸਕੀ ਮਜ਼ਦੂਰਾਂ ਨੂੰ। ਕੱਲ੍ਹ ਉਹ ਫਤਿਹਗੜ੍ਹ ਸਾਹਿਬ ਸੀ, ਜਿੱਥੇ ਦੀਦਾਰ ਸਿੰਘ ਭੱਟੀ ਜਿਹੜਾ ਅੱਜ ਕੱਲ੍ਹ ਉਹਨਾਂ ਦਾ ਇੰਚਾਰਜ ਹੈ ਉੱਥੇ ਦਾ, ਤੇ ਉਹਨੇ ਇਹ ਰੈਲੀ ਕੀਤੀ ਸੀ। ਤੇ ਉਹ ਕਹਿੰਦੇ ਦੇਖੋ ਇਹਨਾਂ ਦਾ ਕਰਪਸ਼ਨ ਦਾ ਹਾਲ ਹੈ ਕਿ 8 ਦਿਹਾੜੀਆਂ ਤੇ ਦਸਤਖਤ ਕਰਾਉਂਦੇ ਨੇ, 4 ਦਿਹਾੜਿਆਂ ਦੇ ਨਾਲ ਪੈਸਾ ਦਿੰਦੇ ਨੇ। ਇਹ ਕਹਿੰਦੇ ਉੱਥੇ ਇਹ ਕਰ ਰਹੇ ਨੇ। ਤੇ ਜਿਹੜਾ ਜੌਬ ਕਾਰਡ ਹੈ ਉਹ ਵੀ ਮਜ਼ਦੂਰਾਂ ਦੇ ਕੋਲ ਨਹੀਂ ਹੁੰਦਾ, ਉਹ ਵੀ ਆਪਦੇ ਕੋਲ ਰੱਖਦੇ ਨੇ। ਇਹ ਅਸ਼ਵਨੀ ਕੁਮਾਰ ਨੇ ਨਿਸ਼ਾਨਾ ਲਾਇਆ, ਕਹਿੰਦੇ ਜੀ ਇਹ ਵੀ ਰੌਲਾ ਪਾਈ ਜਾਂਦੇ ਨੇ, ਅਸੀਂ 125 ਦਿਨ ਦਾ ਰੁਜ਼ਗਾਰ ਦੇਣਾ ਹੈ, ਇਹ 100 ਦਿਨ ਦੀ ਗਾਰੰਟੀ ਦੀ ਜਿਹੜੀ ਗੱਲ ਕਰਦੇ ਨੇ, ਤੇ ਕੰਮ ਇਹਨਾਂ ਨੇ 36 ਦਿਹਾੜੀਆਂ ਦਾ ਵੀ ਨਹੀਂ ਦਿੱਤਾ। ਮਤਲਬ ਕਿ ਮਜ਼ਦੂਰਾਂ ਨੂੰ ਹੁਣ ਜਿਹੜਾ ਹੈ ਲੁਭਾਇਆ ਜਾ ਰਿਹਾ, ਦੱਸਿਆ ਜਾ ਰਿਹਾ ਕਿ ਜੀ ਮਨਰੇਗਾ ਠੀਕ ਸੀ ਜਾਂ ਜੀ ਰਾਮ ਜੀ ਠੀਕ ਸੀ।